ਵੀਰ ਸਿੰਘ ਪਠਾਨ ਮਾਜਰਾ ਆਸਟ੍ਰੇਲੀਆ ਤੋਂ ਫੇਰ ਇੰਟਰਵਿਊ ਦੇ ਰਾਹੀਂ ਬੋਲਿਆ ਕਿ ਵੀ ਜਿਹੜੀ ਔਰਤ ਨੇ ਮੇਰੇ ਤਰੀਬ ਦੇ ਦੋਸ਼ ਲਾਉਂਦੇ ਮੇਰੇ ਤੇ ਕਾਰਵਾਈ ਕਰਾਈ ਹੈ ਹੈਨਾ ਉਹ ਨਿਰੀ ਝੂਠਾ ਹੈ ਕਿਉਂਕਿ ਉਹ ਮੇਰੀ ਪਤਨੀ ਹੈ ਹਰਮੀਤ ਸਿੰਘ ਪਠਾਨ ਮਾਜਰਾ ਆਮ ਆਦਮੀ ਪਾਰਟੀ ਦਾ ਸਨੌਰ ਹਲਕੇ ਤੋਂ ਐਮ ਐਲ ਏ ਜਿਹਦੇ ਉੱਤੇ ਰੇਪ ਦਾ ਕੇਸ ਦਰਜ ਹੁੰਦਾ ਤੇ ਉਹ ਨਿਕਲ ਜਾਂਦਾ ਨਿਕਲ ਕੇ ਵਿਦੇਸ਼ ਚਲਾ ਜਾਂਦਾ ਸਰਕਾਰ ਭਾਲ ਦੀ ਫਿਰਦੀ ਹੈ ਲੁਕਆਊਟਸ ਨੋਟਿਸ ਜਾਰੀ ਕਰਦੀ ਹੈ ਉਹਦੀ ਪਹਿਲੀ ਵੀਡੀਓ ਚ ਪਤਾ ਲੱਗਦਾ ਕਿ ਆਸਟ੍ਰੇਲੀਆ ਦੋੀ ਵੀਡੀਓ ਦੇ ਵਿੱਚ ਉਹ ਕਹਿੰਦਾ ਵੀ ਇਹ ਔਰਤ ਜਿਹਨੇ ਮੇਰੇ ਉੱਤੇ ਰੇਪ ਦਾ ਕੇਸ ਕੀਤਾ ਇਹਦੇ ਤੇ ਦਬਾਅ ਪਾ ਕੇ ਕੇਸ ਕਰਾਇਆ ਗਿਆ ਉਹ ਉਹ ਦਾਸਰਜ ਮੇਰੀ ਵਾਈਫ ਹੈ ਮੇਰੀ ਦੂਜੀ ਪਤਨੀ ਹੈ ਕਿਉਂਕਿ ਉਹਦੀ ਮਾਂ ਨੂੰ ਕੈਂਸਰ ਸੀ ਉਹਦੀ ਇੱਛਾ ਦੇ ਨਾਲ ਅਸੀਂ ਇਹ ਵਿਆਹ ਕੀਤਾ ਸੀਗਾ ਤੇ ਉਹ ਚਾਹੁੰਦੀ ਸੀ ਇਸ ਲਈ ਮੇਰੀ ਤਾਂ ਉਹ ਪਤਨੀ ਹੈ ਜੀ ਹੁਣ ਨਵਾਂ ਮਾਮਲਾ ਤੇ ਉਹਨੇ ਦੂਜੀਆ ਪਤਨੀ ਵਾਲਾ ਮਾਮਲਾ ਫੇਰ ਉਠਾੜਨਾ ਕਿ ਭਾਈ ਇਹ ਆਵਾਦੀ ਪੱਟੀ ਚਾਹੀਏ ਕੁਝ ਚੱਲਦਾ ਨਵੇਂ ਸਵਾਲ ਵੀ ਸੋ ਇਹ ਸਾਰੇ ਪਹਿਲੂ ਗੌਰ ਮੰਗਦੇ ਸੀ ਜੀ ਦੀ ਆਪਾਂ ਖਬਰਾਂ ਲੈ ਕੇ ਹਾਜ਼ਰ ਹਾਂ ਬਹੁਤ ਬਹੁਤ ਸ਼ੁਕਰੀਆ